ਪੰਜਾਬ ਦਾ ਲੋਕ ਸਭਾ ਹਲਕਾ ਇੱਕ ਅਜਿਹਾ ਹੈ ਜਿਹੜਾ ਰਿਜ਼ਰਵ ਵੀ ਹੈ ਔਰ ਉੱਥੇ ਉਮੀਦਵਾਰਾਂ ਦਾ ਹੁਣ ਤੱਕ ਜਿਹੜਾ ਐਲਾਨ ਹੋਇਆ ਉਹ ਕਲਾਕਾਰਾਂ ਦਾ ਅੱਡਾ ਬਣ ਗਿਆ। ਖਾਸ ਕਰਕੇ aam aadmi party ਸੱਤਾ ਧਿਰ ਦੇ ਵੱਲੋਂ ਗੱਲ ਕੀਤੀ ਜਾਵੇ ਤਾਂ ਸਾਰੇ ਜਾਣਦੇ ਨੇ ਕਰਮਜੀਤ ਅਨਮੋਲ ਨੇ ਪਹਿਲੇ ਦਿਨ ਤੋਂ ਹੀ ਜਦੋਂ ਐਲਾਨ ਹੋਇਆ ਸਰਗਰਮੀਆਂ ਵਧਾ ਦਿੱਤੀਆਂ ਤੇ ਦਾਅਵਾ ਰੱਖਿਆ ਕਿ ਮੈਨੂੰ ਕੱਲੀ ਕੱਲੀ ਨਬਜ ਪਤਾ ਹੈ ਪੰਜਾਬ ਦੇ ਮੁੱਦੇ ਕੀ ਨੇ ਔਰ ਲੜਨਾ ਕਿਵੇਂ ਹੈ, ਔਰ ਮਾਨ ਸਾਹਿਬ ਦਾ ਥਾਪੜਾ ਹੈ ਤੇ ਉਹਨਾਂ ਦੇ ਜਿੱਥੇ ਵੀ ਕੋਈ ਲੋੜ ਪਵੇਗੀ ਤੇ ਹਰਾ ਪੈਨ ਅਸੀਂ ਧੱਕੇ ਨਾਲ ਵੀ ਚਲਵਾ ਲਾਂਗੇ। ਇਹਨਾਂ ਗੱਲਾਂ ਦੇ ਦਾਅਵੇ ਕੀਤੇ। ਔਰ ਫਿਰ ਗੱਲ ਆਉਂਦੀ ਹੈ ਕੇਂਦਰ ਦੇ ਵਿੱਚ ਜੋ ਸੱਤਾ ਵਿੱਚ ਹੈ ਭਾਜਪਾ ਪਾਰਟੀ, ਤਾਂ ਉਹਨਾਂ ਨੇ ਵੀ ਪਹਿਲਾਂ ਦਿੱਲੀ ਤੋਂ ਲੋਕ ਸਭਾ ਮੈਂਬਰ ਵਜੋਂ ਜਿਹੜੀਆਂ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਾਈਆਂ ਹੰਸਰਾਜ ਹੰਸ ਜਿਹੜੇ ਨਾਮੀ ਗਾਇਕ ਨੇ, ਤਾਂ ਫਿਰ ਉਹਨਾਂ ਨੂੰ ਫਰੀਦਕੋਟ ਤੋਂ ਉਮੀਦਵਾਰ ਆ ਜਿਹੜਾ ਐਲਾਨ ਦਿੱਤਾ। ਤਾਂ ਦੋ ਕਲਾਕਾਰ ਪਹਿਲਾਂ ਉੱਥੇ ਇਕੱਠੇ ਹੋਏ। ਤੇ ਜੇਕਰ ਗੱਲ ਕੀਤੀ ਜਾਵੇ shiromani akali dal ਤੇ ਕਾਂਗਰਸ ਦੀ, ਤਾਂ ਉਹਨਾਂ ਵੱਲੋਂ ਹਾਲੇ ਉਮੀਦਵਾਰ ਦਾ ਐਲਾਨ ਕਰਨਾ ਬਾਕੀ ਹੈ। ਹਾਲਾਂਕਿ ਕਾਂਗਰਸ ਪਾਰਟੀ ਵੱਲੋਂ ਵੀ ਕਈ ਤਰ੍ਹਾਂ ਦੇ ਕਲਾਕਾਰਾਂ ਦਾ ਨਾਮ ਹੈ ਜਿਹੜਾ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਜਾਂ ਪਹੁੰਚ ਕੀਤੀ ਜਾ ਰਹੀ ਹੈ ਵੱਖੋ ਵੱਖਰੇ ਉਸ ਇਲਾਕੇ ਦੇ ਨਾਮੀ ਕਲਾਕਾਰਾਂ ਦੇ ਨਾਲ। ਪਰ ਜਿੱਥੋਂ ਤੱਕ ਰਹੀ ਗੱਲ shiromani akali dal ਦੀ, ਤਾਂ ਉੱਥੇ ਇੱਕ ਪਾਰਟੀ ਦੇ ਵੱਲੋਂ ਹੁਣ ਤੱਕ ਜਿਹੜੀ ਘੱਟੋ ਘੱਟ ਰਾਏ ਬਣੀ ਉਹ ਇਹ ਬਣੀ ਹੈ ਕਿ ਅਸੀਂ ਜੋ ਮਰਜ਼ੀ ਹੋ ਜਾਵੇ ਕਿਸੇ ਵੀ ਕਲਾਕਾਰ ਨੂੰ ਉਸ ਹਲਕੇ ਤੋਂ ਨਹੀਂ ਐਲਾਨਾਂਗੇ ਉਮੀਦਵਾਰ ਵਜੋਂ। ਹਾਲਾਂਕਿ ਬਹੁਤ ਸਾਰੇ ਕਲਾਕਾਰ shiromani akali dal ਦੇ ਨਾਲ ਹਮਦਰਦੀ ਰੱਖਦੇ ਹੋ ਸਕਦੇ ਨੇ, ਪਰ ਸਾਡਾ ਜਿਹੜਾ ਅਸੂਲ ਹੈ, ਕਿਉਂਕਿ ਭਾਜਪਾ ਦੇ ਨਾਲ ਵੀ ਨਾਤਾ ਇਸੇ ਕਰਕੇ ਨਹੀਂ ਜੋੜਿਆ ਕਿਉਂਕਿ ਸਿਧਾਂਤਾਂ ਦੀ ਲੜਾਈ ਲੜਨ ਦੇ ਲਈ shiromani akali dal ਹੁਣ ਤਿਆਰ ਹੈ। ਇਹ ਗੱਲਾਂ ਦੇ ਦਾਅਵੇ ਉਸ ਪਾਰਟੀ ਵੱਲੋਂ ਕੀਤੇ ਜਾ ਰਹੇ ਨੇ। ਪਰ ਹੁਣ ਇੱਕ ਨਾਮ ਆਉਂਦਾ ਜਿਹੜਾ ਕਿ aam aadmi party ਦੇ ਨਾਲ ਕਾਫੀ ਲੰਮੇ ਸਮੇਂ ਤੋਂ ਜੁੜਿਆ ਰਿਹਾ। ਜੇਕਰ ਫਰੀਦਕੋਟ ਦੀ ਗੱਲ ਕਰੀਏ ਤੇ ਉਸ ਦੇ ਨਾਲ ਵੀ ਉਹਨਾਂ ਦਾ ਕਾਨੂੰਨਨ ਤੌਰ ਤੇ ਨਾਤਾ ਹੈ, ਉਹ ਨੇ ਸੇਵਾ ਮੁਕਤ ਜਸਟਿਸ ਜੋਰਾ ਸਿੰਘ। ਤਾਂ ਉਹਨਾਂ ਦਾ ਇੱਕ ਕੀਤਾ ਗਿਆ ਐਲਾਨ ਜਾਂ ਕੀਤਾ ਗਿਆ ਲਿਆ ਗਿਆ ਫੈਸਲਾ aam aadmi party ਦੀ ਸਿਰਦਰਦੀ ਵਧਾ ਸਕਦਾ ਹੈ। ਉਹ ਕਿਵੇਂ, ਇਸ ਵਿਸਥਾਰ ਦੇ ਨਾਲ ਇਸ ਰਿਪੋਰਟ ਦੇ ਵਿੱਚ ਦੱਸਾਂਗੇ, ਕਿਉਂਕਿ ਜਸਟਿਸ ਜੋਰਾ ਸਿੰਘ ਉਸ ਕਮਿਸ਼ਨ ਦੇ ਵੀ ਮੁਖੀ ਰਹਿ ਚੁੱਕੇ ਨੇ ਜਦੋਂ ਬਰਗਾੜੀ ਕਾਂਡ ਹੋਇਆ ਔਰ ਬੇਅਦਬੀ ਦਾ ਮਾਮਲਾ, ਬਰਗਾੜੀ ਕਾਂਡ, ਗੋਲੀ ਕਾਂਡ ਇਸ ਹਲਕੇ ਦੇ ਨਾਲ ਖਾਸ ਜੁੜੇ ਰਹੇ ਨੇ, ਕਿਉਂਕਿ ਉਸੇ ਇਲਾਕੇ ਦੇ ਵਿੱਚ ਵਾਪਰੇ ਕੋਟਕਪੁਰਾ ਗੋਲੀ ਕਾਂਡ ਹੋਵੇ ਜਾਂ behbal ਕਲਾਂ ਹੋਵੇ ਜਾਂ ਇੱਥੋਂ ਤੱਕ ਉਹ ਪਿੰਡ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਏ ਗਲੀਆਂ ਦੇ ਵਿੱਚ, ਇਹ ਸਾਰੀਆਂ ਗੱਲਾਂ ਨੇ ਉਸ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਜਸਟਿਸ ਜੋਰਾ ਸਿੰਘ ਜਿਹੜੇ ਕਿ ਪੰਜਾਬ ਪੱਧਰ ਦੇ ਉੱਤੇ ਕਾਨੂੰਨੀ ਸੈੱਲ ਦੇ ਮੁਖੀ ਵੀ ਰਹਿ ਚੁੱਕੇ ਨੇ aam aadmi party ਦੇ ਵੱਲੋਂ, ਤਾਂ ਉਹਨਾਂ ਨੇ ਹੁਣ ਆਜ਼ਾਦ ਚੋਣ ਲੜਨ ਦੀ ਇੱਛਾ ਪ੍ਰਗਟ ਕਰ ਦਿੱਤੀ ਹੈ, ਪਰ ਪਾਰਟੀ ਦੇ ਅੰਦਰ ਹੀ ਰਹਿ ਕੇ। ਇਹ ਕਿਵੇਂ ਹੋ ਸਕਦਾ ਹੈ? ਜੇਕਰ ਕਦੇ ਵੀ ਕਿਸੇ ਪਾਰਟੀ ਦੇ ਵਿੱਚ ਬਗਾਵਤ ਕਰਕੇ ਕੋਈ ਚੋਣ ਲੜਦਾ ਹੈ ਤੇ ਆਮ ਤੌਰ ਤੇ ਵੇਖਿਆ ਜਾਂਦਾ ਹੈ ਉਸ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਪਰ aam aadmi party ਨੇ ਪਹਿਲੀ ਸੂਚੀ ਦੇ ਵਿੱਚ ਵੀ ਫਰੀਦਕੋਟ ਹਲਕੇ ਤੋਂ ਕਰਮਜੀਤ ਅਨਮੋਲ ਨੂੰ ਉਮੀਦਵਾਰ ਐਲਾਨ ਦਿੱਤਾ ਤੇ ਉਸ ਤੋਂ ਬਾਅਦ ਹੋ ਸਕਦਾ ਕਿ ਜਸਟਿਸ ਜੋਰਾ ਸਿੰਘ ਦੇ ਨਾਲ ਕੋਈ ਸਲਾਹ ਮਸ਼ਵਰਾ ਨਾ ਹੋਇਆ ਹੋਵੇ, ਜਿਹੜੇ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ। ਹੁਣ ਇਕੱਲੇ ਉਹੀ ਨਹੀਂ, ਇੱਕ ਹੋਰ ਅਜਿਹਾ ਚਿਹਰਾ ਹੈ ਜਿਹੜਾ ਉੱਥੋਂ ਚੋਣ ਲੜਨਾ ਚਾਹੁੰਦੇ ਨੇ। ਜੇਕਰ ਜਸਟਿਸ ਜੋਰਾ ਸਿੰਘ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜਦੇ ਨੇ ਫਰੀਦਕੋਟ ਹਲਕੇ ਤੋਂ, ਪਾਰਟੀ ਉਹਨਾਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਪਾਉਂਦੀ, ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਇਸ ਦਾ ਜਿਹੜਾ ਖੋਰਾ ਹੈ, ਕੁਝ ਨਾ ਕੁਝ ਵੋਟ ਬੈਂਕ ਹੈ ਜਿਹੜਾ ਉਹ ਜ਼ਰੂਰ ਜਸਟਿਸ ਜੋਰਾ ਸਿੰਘ ਆਪਣੇ ਵੱਲ ਨੂੰ ਲੈ ਜਾਣਗੇ ਤੇ ਜਿਸ ਦਾ ਨੁਕਸਾਨ ਸਿੱਧੇ ਤੌਰ ਦੇ ਉੱਤੇ ਸੱਤਾ ਧਿਰ ਨੂੰ, ਯਾਨੀ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੂੰ ਹੋ ਸਕਦਾ ਹੈ। ਤਾਂ ਇਹ ਖਬਰਾਂ ਨੇ ਜਿਹੜੀਆਂ ਕਿ ਜਸਟਿਸ ਜੋਰਾ ਸਿੰਘ ਨੇ ਇੱਛਾ ਪ੍ਰਗਟ ਕੀਤੀ ਹੈ ਕਿ ਉਹ ਪਾਰਟੀ ਦੇ ਅੰਦਰ ਤਾਂ ਰਹਿਣਗੇ, ਪਾਰਟੀ ਨਹੀਂ ਛੱਡਣ ਵਾਲੇ, ਪਰ ਉਹਨਾਂ ਨੂੰ ਉਮੀਦਵਾਰ ਨਹੀਂ ਬਣਾਇਆ ਗਿਆ ਤੇ ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਤਾਂ ਹੁਣ ਦੇਖਦੇ ਹਾਂ ਕਿ ਪਾਰਟੀ ਇਸ ਦੇ ਉੱਤੇ ਆਪਣਾ ਫੈਸਲਾ ਕੀ ਲੈਂਦੀ ਹੈ। ਜੇਕਰ ਜਸਟਿਸ ਜੋਰਾ ਸਿੰਘ ਵਾਕਈ ਆਪਣੇ ਕਾਗਜ਼ ਪੱਤਰ ਭਰ ਦਿੰਦੇ ਨੇ ਉਮੀਦਵਾਰ ਬਣਨ ਦੇ ਲਈ, ਤੇ ਦੂਜੇ ਪਾਸੇ ਜਸਟਿਸ ਜੋਰਾ ਸਿੰਘ ਕੀ ਉਸ ਤੋਂ ਪਹਿਲਾਂ ਪਾਰਟੀ ਦੇ ਵੱਲੋਂ ਜੇਕਰ ਪਹੁੰਚ ਕੀਤੀ ਜਾਂਦੀ ਹੈ, ਕੀ ਪਾਰਟੀ ਦੀ ਗੱਲ ਮੰਨਣਗੇ ਜਾਂ ਖੁਦ ਚੋਣ ਲੜਨਗੇ? ਚਰਚਾਵਾਂ ਤੇਜ਼ ਹੋ ਗਈਆਂ ਨੇ, ਕਿਉਂਕਿ ਜ਼ਿਲ੍ਹਾ ਮੋਗਾ ਦੇ ਵਿੱਚ ਪੈਂਦਾ ਪਿੰਡ ਢੁੱਡੀਕੇ ਉਹਨਾਂ ਦਾ ਜੱਦੀ ਪਿੰਡ ਹੈ, ਨਾਮੀ ਪਿੰਡ ਹੈ ਔਰ ਉੱਥੋਂ ਕਾਫੀ ਜ਼ਿਆਦਾ ਸਾਹਿਤਕਾਰ ਜਾਂ ਫਿਰ ਜਸਟਿਸ ਜੋਰਾ ਸਿੰਘ ਵਰਗੇ ਲੋਕ ਆ ਜਿਹੜੇ ਜਨਮੇ ਨੇ, ਇਸੇ ਕਰਕੇ ਉਸ ਪਿੰਡ ਦੀ ਵੀ ਕਾਫੀ ਚਰਚਾ ਹੁੰਦੀ ਰਹਿੰਦੀ ਹੈ ਤੇ ਉਹਨਾਂ ਦਾ ਪਿੰਡ ਉਸੇ ਹਲਕੇ ਦੇ ਅੰਦਰ ਆਉਂਦਾ, ਤਾਂ ਉਹਨਾਂ ਨੂੰ ਇਹ ਵੀ ਹੈ ਕਿ ਮੈਂ ਉੱਥੇ ਕਾਫੀ ਲੰਮਾ ਸਮਾਂ ਵਿਚਰਦਾ ਵੀ ਰਿਹਾ ਔਰ ਖਾਸ ਕਰਕੇ ਜਿਹੜੇ ਵੱਡੇ ਕਾਂਡ ਹੋਏ ਸੀ ਉਹਨਾਂ ਨੂੰ ਕਾਨੂੰਨਨ ਤੌਰ ਦੇ ਉੱਤੇ ਵੀ ਵਾਚਿਆ, ਕਮਿਸ਼ਨ ਦੇ ਤੌਰ ਦੇ ਉੱਤੇ ਵੀ ਵਾਚਿਆ ਤੇ ਉਹ ਨਬਜ ਪਛਾਣਦੇ ਨੇ ਕਿ ਉੱਥੋਂ ਦੇ ਲੋਕ ਕੀ ਚਾਹੁੰਦੇ ਨੇ ਔਰ ਲੋਕਾਂ ਦੇ ਮੁੱਦੇ ਕੀ ਨੇ। ਇਸ ਕਰਕੇ ਚਰਚਾ ਤੇਜ਼ ਹੋ ਗਈ ਹੈ ਕਿ ਜੇਕਰ ਜਸਟਿਸ ਜੋਰਾ ਸਿੰਘ ਉਸ ਹਲਕੇ ਤੋਂ ਚੋਣ ਲੜ ਲੈਂਦੇ ਨੇ, ਚਾਹੇ ਉਹ ਆਜ਼ਾਦ ਉਮੀਦਵਾਰ ਦੇ ਵਜੋਂ ਹੀ, ਫਿਰ ਇਸ ਦਾ ਸਭ ਤੋਂ ਵੱਡਾ ਨੁਕਸਾਨ ਮੰਨਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਹੀ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਉਹ ਲੀਡਰ ਨੇ। ਤਾਂ ਦੇਖਦੇ ਹਾਂ ਕਿ ਹੁਣ ਉਹਨਾਂ ਦੀ ਇੱਛਾ ਕੀ ਹੈ। ਪਰ ਜਿਹੜੀ ਸੁਰਖੀ ਛਪੀ ਆ ਟ੍ਰਿਬਿਊਨ ਅਖਬਾਰ ਦੇ ਵਿੱਚ, ਉਸ ਦੇ ਵਿੱਚ ਇਹੀ ਲਿਖਿਆ ਗਿਆ ਕਿ ਜਸਟਿਸ ਜੋਰਾ ਸਿੰਘ ਦੀ ਚੋਣ ਲੜਨ ਦੀ ਇੱਛਾ ਨੇ ਵਧਾਈ ਹਾਕਮ ਧਿਰ ਦੀ ਚਿੰਤਾ। ਇਸ ਦਾ ਮਤਲਬ ਸਾਫ਼ ਹੈ, ਕਿਉਂਕਿ ਆਜ਼ਾਦ ਚੋਣ ਲੜਨ ਦੀ ਜਿਹੜੀ ਜ਼ਾਹਰ ਕੀਤੀ ਜਾਂਦੀ ਇੱਛਾ ਹੈ, ਉਹ ਜਿਹੜੀ ਪਾਰਟੀ ਦੇ ਵਿੱਚੋਂ ਲੀਡਰ ਹੁੰਦਾ ਹੈ, ਜੇਕਰ ਉਹ ਆਜ਼ਾਦ ਲੜਦਾ ਤੇ ਉਸੇ ਪਾਰਟੀ ਦਾ ਵੋਟ ਬੈਂਕ ਆ ਜਿਹੜਾ ਨੁਕਸਾਨਿਆ ਜਾਂਦਾ ਹੈ, ਤਾਂ ਵੱਡਾ ਨੁਕਸਾਨ ਹੋ ਸਕਦਾ ਹੈ ਕਰਮਜੀਤ ਅਨਮੋਲ ਦਾ ਵੀ। ਜਸਟਿਸ ਜਿਹੜੇ ਨੇ ਸੇਵਾ ਮੁਕਤ ਜੋਰਾ ਸਿੰਘ, ਉਹ ਉੱਥੋਂ ਚੋਣ ਲੜ ਸਕਦੇ ਨੇ। ਖਾਸ ਕਰਕੇ ਪਾਰਟੀ ਦੇ ਕਾਨੂੰਨੀ ਸੈੱਲ ਦੇ ਉਹ ਸੂਬਾ ਪੱਧਰ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਉਹ ਪਾਰਟੀ ਅੰਦਰ ਰਹਿ ਕੇ ਹੀ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਸਕਦੇ ਨੇ। ਉਹਨਾਂ ਨੂੰ ਸੂਬੇ ਵਿੱਚ ਅਕਾਲੀ ਭਾਜਪਾ ਗੱਠਜੋੜ ਸਰਕਾਰ ਵੱਲੋਂ guru granth sahib beadbi ਘਟਨਾਵਾਂ, ਬਹਿਬਲ ਕਲਾਂ ਕਾਂਡ ਦੀ ਜਾਂਚ ਲਈ ਕਮਿਸ਼ਨ ਮੁਖੀ ਵੀ ਨਿਯੁਕਤ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਜਾਂਚ ਹੁਣ ਤੱਕ ਸੂਬੇ ਦੀ ਕਿਸੇ ਵੀ ਹਾਕਮ ਧਿਰ ਨੇ ਜਨਤਕ ਨਹੀਂ ਕੀਤੀ। ਉਹਨਾਂ ਬੜੀ ਇਮਾਨਦਾਰੀ ਅਤੇ ਸ਼ਿੱਦਤ ਨਾਲ ਇਹ ਰਿਪੋਰਟ ਤਿਆਰ ਕੀਤੀ ਸੀ। ਉਹਨਾਂ ਚੋਣ ਲੜਨ ਲਈ ਪੱਕਾ ਮਨ ਬਣਾ ਲਿਆ ਤੇ ਚੋਣ ਪ੍ਰਚਾਰ ਦੌਰਾਨ ਸਿਆਸੀ ਅਤੇ ਅਫਸਰਸ਼ਾਹੀ ਗੱਠਜੋੜ ਦੀ ਭੂਮਿਕਾ ਤੋਂ ਲੋਕਾਂ ਨੂੰ ਜਾਣੂ ਕਰਵਾਉਣਗੇ। ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਉਹਨਾਂ ਨੇ ਜਾਂਚ ਕੀਤੀ, ਬੜੀ ਸ਼ਿੱਦਤ ਦੇ ਨਾਲ ਕੀਤੀ, ਮਿਹਨਤ ਦੇ ਨਾਲ ਕੀਤੀ, ਪਰ ਕਿਸੇ ਵੀ ਹਾਕਮ ਧਿਰ ਨੇ, ਇਸ ਦਾ ਮਤਲਬ ਤਾਂ ਇਹ ਹੈ ਜੇਕਰ ਇਹ ਬਿਆਨ ਦਿੱਤਾ ਜਾ ਰਿਹਾ ਹੈ ਕਿ ਕਿਸੇ ਵੀ ਹਾਕਮ ਧਿਰ ਦੇ ਵਿੱਚ ਫਿਰ ਮੌਜੂਦਾ ਧਿਰ ਵੀ ਆਉਂਦੀ ਹੈ, aam aadmi party ਵੀ ਆਉਂਦੀ ਹੈ। ਚਾਹੇ ਪਹਿਲਾਂ shiromani akali dal gathjod ਹੈ ਜਿਹੜਾ ਭਾਜਪਾ ਦੇ ਨਾਲ ਰਿਹਾ, ਉਸ ਤੋਂ ਵੀ ਇਹਨਾਂ ਨੂੰ ਤਸੱਲੀ ਨਹੀਂ ਹੈ। ਫਿਰ ਕਾਂਗਰਸ ਦੇ 5 ਸਾਲ ਬੀਤ ਜਾਂਦੇ ਨੇ ਤੇ ਹੁਣ aam aadmi party ਦੇ ਵੀ 24-25 ਮਹੀਨੇ ਬੀਤ ਗਏ। ਇਸ ਕਰਕੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਨਾਂ ਨੇ ਵੀ ਜਿਹੜਾ ਇਹ ਕੰਮ ਇਸ ਮੁੱਦੇ ਤੇ ਕਰਨਾ ਸੀ ਉਹ ਨਹੀਂ ਕਰ ਪਾਏ। ਸਾਬਕਾ ਜ਼ਿਲ੍ਹਾ ਤੇ ਸੈਸ਼ਨ ਜੱਜ ਕਰਨੈਲ ਸਿੰਘ ਆਹੀ ਨੇ ਵੀ ਕਿਹਾ ਕਿ ਉਹ ਚੋਣ ਪਿੜ ਵਿੱਚ ਆਜ਼ਾਦ ਉਮੀਦਵਾਰ ਵਜੋਂ ਆਪਣੀ ਕਿਸਮਤ ਅਜਮਾਉਣਗੇ। ਉਹਨਾਂ ਕਿਹਾ ਕਿ ਵੋਟਰਾਂ ਨੂੰ ਰਵਾਇਤੀ ਪਾਰਟੀਆਂ ਦੇ ਅੰਦਰੂਨੀ ਤੇ ਬਾਹਰੀ ਕਾਟੋ ਕਲੇਸ਼ ਤੋਂ ਭਲੇ ਦੀ ਆਸ ਨਹੀਂ ਹੋ ਸਕਦੀ। ਉਹ ਮੂਲ ਰੂਪ ਵਿੱਚ ਬਰਨਾਲਾ ਜ਼ਿਲ੍ਹੇ ਨਾਲ ਸੰਬੰਧਿਤ ਰੱਖਦੇ ਨੇ, ਪਰ ਇਸ ਹਲਕੇ ਵਿੱਚ ਜ਼ਿਲ੍ਹਾ ਤੇ ਸੈਸ਼ਨ ਜੱਜ ਸੇਵਾਵਾਂ ਦੇਣ ਮਗਰੋਂ ਸੇਵਾ ਮੁਕਤੀ ਤੇ ਜ਼ਿਲ੍ਹਾ ਖਪਤਕਾਰ ਝਗੜਾ ਨਿਵਾਰਨ ਕਮੇਟੀ ਸ੍ਰੀ ਮੁਕਤਸਰ ਸਾਹਿਬ ਤੇ ਫਿਰੋਜ਼ਪੁਰ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਉਹਨਾਂ ਵੋਟਰਾਂ ਨਾਲ ਸੰਪਰਕ ਦੀ ਮੁਹਿੰਮ ਵੀ ਆ ਜਿਹੜੀ ਸ਼ੁਰੂ ਕਰ ਦਿੱਤੀ ਹੈ। ਜੇਕਰ ਅਜਿਹੇ ਚਿਹਰੇ ਜਿਹੜੇ ਪਹਿਲਾਂ ਕਾਨੂੰਨ ਦੇ ਹਿਸਾਬ ਕਿਤਾਬ ਦੇ ਨਾਲ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ ਤੇ ਜੇ ਹੁਣ ਉਹ ਸਿਆਸਤਦਾਨ ਬਣ ਕੇ ਵਿਚਰਨ ਲੱਗਣਗੇ ਤਾਂ ਇਸ ਦਾ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਸਮੀਕਰਨ ਕਿਵੇਂ ਕਿੰਨੇ ਕੁ ਬਦਲ ਸਕਦੇ ਨੇ। ਕਿ ਜਸਟਿਸ ਜੋਰਾ ਸਿੰਘ ਵਾਕਈ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਆਉਂਦੇ ਨੇ ਤੇ ਇਸ ਦਾ ਅਸਰ ਕਿਹੜੀ ਪਾਰਟੀ ਨੂੰ ਤੇ ਉੱਤੇ ਵੱਧ ਪੈ ਸਕਦਾ ਹੈ, ਕਿਹੜੀ ਪਾਰਟੀ ਦਾ ਵੋਟ ਬੈਂਕ ਹੈ ਉਹ ਜ਼ਿਆਦਾ ਜਿਹੜਾ ਹੈ ਉਹ ਆਪਣੇ ਵੱਲ ਲਿਜਾ ਸਕਦੇ ਨੇ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਫਿਲਹਾਲ ਚਰਚਾ ਇਹ ਹੈ ਕਿ ਇਸ ਦੀ ਸਭ ਤੋਂ ਵੱਡੀ ਜੇਕਰ ਨੁਕਸਾਨ ਵੋਟ ਦੇ ਵਜੋਂ ਹੋਵੇਗਾ ਉਹ aam aadmi party ਹੋਵੇਗੀ, ਕਿਉਂਕਿ aam aadmi party ਦੇ ਨਾਲ ਜਸਟਿਸ ਜੋਰਾ ਸਿੰਘ ਜੁੜੇ ਹੋਏ ਨੇ ਔਰ ਉਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਇਸ ਪਾਰਟੀ ਦੇ ਅੰਦਰ ਸਰਗਰਮੀਆਂ ਵੀ ਕੀਤੀਆਂ ਨੇ। ਔਰ ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਜਿਹੜੀ ਉਹਨਾਂ ਨੇ ਜਾਂਚ ਪੜਤਾਲ ਕੀਤੀ ਕਮਿਸ਼ਨ ਦੇ ਜ਼ਰੀਏ ਤਾਂ ਉਸ ਨੂੰ ਪੂਰੀ ਤਰ੍ਹਾਂ ਜਗ ਜ਼ਾਹਰ ਨਹੀਂ ਕੀਤਾ ਗਿਆ, ਉਸ ਦੇ ਮੁਤਾਬਕ ਅੱਗੇ ਨਹੀਂ ਕਾਰਵਾਈ ਵਧਾਈ ਗਈ। ਇਸ ਕਰਕੇ ਉਹ ਜਾਣੂ ਕਰਵਾਉਣਗੇ ਲੋਕਾਂ ਨੂੰ ਕਿ ਕਿਹੜੀ ਪਾਰਟੀ ਕਿਵੇਂ ਕਿਵੇਂ ਤੇ ਕਿੱਥੇ ਕਿੱਥੇ ਗੁੰਮਰਾਹ ਕਰਦੀ ਹੈ। ਔਰ ਜੇਕਰ ਉਹ ਆਜ਼ਾਦ ਉਮੀਦਵਾਰ ਦੇ ਵਜੋਂ ਆ ਜਾਂਦੇ ਨੇ ਤਾਂ ਫਿਰ ਦੇਖਣਾ ਹੋਵੇਗਾ ਕਿ aam aadmi party ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਵੇਗੀ ਜਾਂ ਫਿਰ ਪਾਰਟੀ ਦੇ ਅੰਦਰ ਹੀ ਉਹ ਬਣੇ ਰਹਿਣਗੇ। ਇਹ ਤੇ ਪਾਰਟੀ ਨੇ ਫੈਸਲਾ ਕਰਨਾ ਹੈ। ਫਿਲਹਾਲ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਕੀ ਮੰਨਦੇ ਹੋ, ਜੇਕਰ ਵਾਕਈ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਜਸਟਿਸ ਜੋਰਾ ਸਿੰਘ ਆਉਂਦੇ ਨੇ ਤਾਂ ਇਸ ਦੇ ਨਾਲ ਕੀ ਕੀ ਅਸਰ ਹੋ ਸਕਦਾ ਹੈ? ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਤੁਸੀਂ ਬਣੇ ਰਹੋ ABC Punjab ਦੇ ਨਾਲ।